ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਿਹੜੇ ਫੇਕ ਲੋਕ ਹੁੰਦੇ ਆ ਉਹਨਾਂ ਦੀ ਪਹਿਚਾਣ ਕਿਵੇਂ ਕਰੀਏ, ਕਿਉਂਕਿ ਜਿਹੜੇ ਫੇਕ ਲੋਕ ਹੁੰਦੇ ਆ ਇਹਨਾਂ ਤੋਂ ਬਚਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ। ਇਹ ਤੁਹਾਡੇ ਪੈਸੇ ਦੀ ਜਾਂ ਫਿਰ ਤੁਹਾਡੀ ਮਾਨਸਿਕ ਸਥਿਤੀ ਦਾ ਜਾਂ ਫਿਰ ਤੁਹਾਡੇ ਟਾਈਮ ਦੀ ਬਰਬਾਦੀ ਕਰ ਸਕਦੇ ਆ। ਅਗਰ ਤੁਹਾਨੂੰ ਟਾਈਮ ਦੇ ਨਾਲ ਇਹਨਾਂ ਦਾ ਪਤਾ ਨਾ ਹੋਵੇ ਤੇ ਤੁਹਾਡੀ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਜਿਹੜੀ ਗਰੋਥ ਆ ਰੁਕ ਸਕਦੀ ਹੈ, ਨੁਕਸਾਨ ਹੋ ਸਕਦਾ। ਕਿਉਂਕਿ ਜਦੋਂ ਅਸੀਂ ਬਚਪਨ ਦੇ ਵਿੱਚ ਹੁੰਦੇ ਆ ਸਾਨੂੰ ਸਾਰੀ ਦੁਨੀਆ ਇੱਕੋ ਜਿਹੀ ਲੱਗਦੀ ਆ, ਤੇ ਲੇਕਿਨ ਜਿੱਦਾਂ ਜਿੱਦਾਂ ਆਪਾਂ ਵੱਡੇ ਹੁੰਦੇ ਆ ਫਿਰ ਸਾਨੂੰ ਦੁਨੀਆ ਦੇ ਰੰਗ ਵੀ, ਜਿਹੜੇ ਸਾਡੇ ਆਲੇ ਦੁਆਲੇ ਵਾਲੇ ਲੋਕ ਹੁੰਦੇ ਆ ਉਹਨਾਂ ਦੇ ਬਾਰੇ, ਮਾਨਸਿਕ ਸਥਿਤੀ ਬਾਰੇ ਜਾਂ ਉਹਨਾਂ ਦੀ ਸਾਈਕੋਲੋਜੀ ਬਾਰੇ ਵੀ ਸਾਨੂੰ ਥੋੜ੍ਹਾ ਬਹੁਤਾ ਗਿਆਨ ਹੋਣਾ ਸ਼ੁਰੂ ਹੋ ਜਾਂਦਾ। ਤੇ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਆ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਦੇ ਵਿੱਚ ਤੁਸੀਂ ਆਪਣਾ ਵਿਚਾਰ ਵੀ ਜ਼ਰੂਰ ਲਿਖਿਓ, ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਆ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਦੋਸਤੋ, ਜਿਵੇਂ ਆਪਾਂ ਗੱਲ ਕੀਤੀ ਹੈ ਵੀ ਬਚਪਨ ਦੇ ਵਿੱਚ ਜਿਹੜਾ ਬੰਦੇ ਦਾ ਮਨ ਹੁੰਦਾ ਹੈਗਾ ਇੱਕ ਕੋਰੇ ਕਾਗਜ਼ ਦੀ ਤਰ੍ਹਾਂ ਹੁੰਦਾ ਤੇ ਉਹਨੂੰ ਸਾਰੀ ਦੁਨੀਆ ਹੀ ਪਿਆਰੀ ਲੱਗਦੀ ਆ, ਸਾਰੇ ਹੀ ਚੰਗੇ ਲੱਗਦੇ ਆ। ਛੋਟੇ ਮੋਟੇ ਜਿਹੜੀ ਬੱਚਿਆਂ ਦੀਆਂ ਹਰਕਤਾਂ ਹੁੰਦੀਆਂ, ਮਤਲਬ ਕਿ ਉਹਦੇ ਵਿੱਚ ਹੀ ਥੋੜ੍ਹਾ ਬਹੁਤਾ ਗੁੱਸਾ ਹੁੰਦਾ। ਵੈਸੇ ਜਿਹੜਾ ਮਨ ਹੁੰਦਾ ਬੰਦੇ ਦਾ ਸਾਫ਼ ਹੁੰਦਾ ਬਿਲਕੁਲ, ਉਹਨੂੰ ਜਿਹੜਾ ਸਾਈਕੋਲੋਜੀਕਲੀ ਹੁੰਦਾ ਜਾਂ ਕਿਸੇ ਨੂੰ ਸਮਝਣਾ ਜਾਂ ਮਾਨਸਿਕ ਤੌਰ 'ਤੇ ਨਹੀਂ ਸਮਝ ਸਕਦਾ ਹੈਗਾ। ਤੇ ਜਿੱਦਾਂ ਜਿੱਦਾਂ ਆਪਾਂ ਵੱਡੇ ਹੁੰਦੇ ਆ ਤੇ ਫਿਰ ਆਪਾਂ ਨੂੰ ਲੋਕਾਂ ਦੀ ਜਿਹੜੀ ਮਨੋਸਥਿਤੀ ਹੁੰਦੀ ਆ ਉਹਦੇ ਬਾਰੇ ਆਪਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ, ਜਿਹੜੇ ਇਮੋਸ਼ਨਸ ਹੁੰਦੇ ਆ ਸਾਰੇ ਉਹਨਾਂ ਦੇ ਬਾਰੇ ਆਪਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਤੇ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਲੋਕ ਵੀ ਮਿਲਦੇ ਆ, ਮਤਲਬ ਕਿ ਸਾਰੇ ਨਹੀਂ ਆਪਾਂ ਕਹਿ ਸਕਦੇ ਬਟ ਬਹੁਤ ਸਾਰੇ ਹੁੰਦੇ ਆ ਤੇ ਜਿਹੜੇ ਫੇਕ ਹੁੰਦੇ ਆ। ਤੇ ਉਹਨਾਂ ਜਿਹੜੇ ਫੇਕ ਲੋਕਾਂ ਤੋਂ ਬਚਣ ਦੇ ਉਪਾਅ ਤੁਸੀਂ ਤਦੇ ਕਰ ਸਕਦੇ ਆ ਅਗਰ ਤੁਹਾਨੂੰ ਉਹਨਾਂ ਦੀ ਪਹਿਚਾਣ ਹੋਵੇ ਵੀ ਉਹ ਕਿੱਦਾਂ ਦੇ ਹੁੰਦੇ ਆ। ਤੇ ਆਪਾਂ ਇਸ ਵੀਡੀਓ ਦੇ ਵਿੱਚ ਇਹੀ ਆਪਾਂ ਡਿਸਕਸ ਕਰਨਾ ਵੀ ਜਿਹੜੇ ਫੇਕ ਲੋਕ ਵਾ ਉਹਨਾਂ ਦੀ ਨਿਸ਼ਾਨੀ ਕੀ ਹੁੰਦੀ ਆ। ਤੇ ਸਭ ਤੋਂ ਵੱਡੀ ਨਿਸ਼ਾਨੀ ਇਹ ਹੁੰਦੀ ਆ, ਜਿਹੜੇ ਫੇਕ ਲੋਕ ਵਾ ਉਹ ਜਦੋਂ ਤਾਂ ਉਹਨਾਂ ਨੂੰ ਲੋੜ ਹੁੰਦੀ ਆ ਉਹ ਤੁਹਾਨੂੰ ਮੈਸੇਜ ਵੀ ਕਰਨਗੇ, ਤੁਹਾਨੂੰ ਕਾਲ ਵੀ ਕਰਨਗੇ, ਤੁਹਾਨੂੰ ਮਿਲਣ ਵੀ ਆਉਣਗੇ। ਮਤਲਬ ਕਿ ਉਹ ਪਹਿਲਾਂ ਇੱਕ ਪ੍ਰੀ ਪਲਾਨ ਯੋਜਨਾ ਤਿਆਰ ਕਰ ਲੈਂਦੇ ਵੀ ਇਸ ਬੰਦੇ ਕੋਲ ਸਾਨੂੰ ਇਹ ਕੰਮ ਪੈ ਸਕਦਾ ਆ। ਉਹ ਕੁਛ ਦਿਨ ਪਹਿਲਾਂ ਜਾਂ ਹਫ਼ਤੇ ਪਹਿਲਾਂ ਹੀ ਤੁਹਾਡੇ ਨਾਲ ਸੰਪਰਕ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਜਦੋਂ ਉਹਨਾਂ ਦਾ ਫਾਇਦਾ ਹੋ ਜਾਂਦਾ ਤੇ ਫਿਰ ਉਹ ਹੋ ਜਾਂਦੇ ਆ ਗਾਇਬ। ਚਾਹੇ ਉਹ ਪੈਸੇ ਸੰਬੰਧੀ ਕੋਈ ਚੀਜ਼ ਹੋਵੇ ਜਾਂ ਫਿਰ ਤੁਹਾਨੂੰ ਕੋਈ ਸਲਾਹ ਤੁਹਾਡੀ ਲੈਣੀ ਹੋਵੇ ਜਾਂ ਫਿਰ ਤੁਹਾਡੀ ਇੱਦਾਂ ਦੀ ਕੋਈ ਅਹੁਦਾ ਆ, ਮਤਲਬ ਅਹੁਦੇ ਦਾ ਫਾਇਦਾ ਲੈਣਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲੋੜ ਤੁਹਾਡੇ 'ਤੇ ਹੁੰਦੀ ਆ ਤੇ ਤੁਹਾਡੇ ਕੋਲ ਭੱਜੇ ਹੀ ਆਉਂਦੇ ਆ। ਤੇ ਤੁਹਾਡਾ ਨਾ ਉਹਨਾਂ ਨੇ ਟਾਈਮ ਦੇਖਣਾ ਵੀ ਤੁਹਾਡਾ ਟਾਈਮ ਖਰਾਬ ਹੋ ਰਿਹਾ, ਨਾ ਤੁਹਾਡਾ ਕੋਈ ਉਹਨੇ ਇਹ ਦੇਖਣਾ ਵੀ ਤੁਹਾਡਾ ਪੈਸਾ ਖਰਾਬ ਹੋ ਰਿਹਾ ਜਾਂ ਇੱਦਾਂ, ਮਤਲਬ ਕਿ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ ਹੈਗੀ। ਸਿਰਫ ਉਹਨੇ ਆਪਣਾ ਜਿਹੜਾ ਮਤਲਬ ਆ ਹੱਲ ਕਰਨਾ ਹੁੰਦਾ ਤੁਹਾਡੇ ਥਰੂ। ਪਰ ਉਹਨਾਂ ਦਾ ਪਤਾ ਉਦੋਂ ਲੱਗਦਾ ਆ ਜਦੋਂ ਤੁਹਾਨੂੰ ਕੋਈ ਲੋੜ ਪੈਂਦੀ ਆ, ਕਿਉਂਕਿ ਜਿਹੜਾ ਇਨਸਾਨ ਵਾ, ਇਨਸਾਨ ਦੀ ਤਾਂ ਹਰੇਕ ਇਨਸਾਨ ਨੂੰ ਲੋੜ ਪੈ ਸਕਦੀ ਹੈ, ਜ਼ਰੂਰੀ ਨਹੀਂ ਵੀ ਆਪਾਂ ਨੂੰ ਕਿਸੇ ਦੇ ਪ੍ਰਤੀ ਲੋੜ ਨਹੀਂ ਪੈਂਦੀ ਹੈਗੀ। ਤੇ ਜਦੋਂ ਆਪਾਂ ਨੂੰ ਲੋੜ ਪੈਣੀ ਆ, ਜਿਹੜੇ ਉਹ ਫੇਕ ਲੋਕ ਹੁੰਦੇ ਆ, ਨਾ ਉਹਨਾਂ ਨੇ ਤੁਹਾਡਾ ਫੋਨ ਚੁੱਕਣਾ, ਨਾ ਉਹਨਾਂ ਨੇ ਤੁਹਾਡੇ ਮੈਸੇਜ ਦਾ ਰਿਪਲਾਈ ਕਰਨਾ, ਨਾ ਹੀ ਉਹਨਾਂ ਨੇ ਤੁਹਾਡੀ ਜਿਹੜੀ ਗੱਲ ਅਗਰ ਤੁਸੀਂ ਜਸਟ ਸਲਾਹ ਵੀ ਕਰਨੀ ਆ, ਉਹਨਾਂ ਨੇ ਕਦੀ ਵੀ ਤੁਹਾਡੀ ਉਹ ਸਲਾਹ ਦਾ ਡਿਸਕਸ ਨਹੀਂ ਤੁਹਾਡੇ ਨਾਲ ਕਰਨਾ, ਤੁਹਾਨੂੰ ਨਾ ਹੀ ਸਲਾਹ ਦੇਣੀ ਆ। ਮਤਲਬ ਇੱਕ ਤਰ੍ਹਾਂ ਉਹ ਭੂਤੀਆ ਬਣ ਜਾਂਦੇ ਆ, ਗਾਇਬ ਹੋ ਜਾਂਦੇ ਆ। ਤੁਹਾਨੂੰ ਤੁਸੀਂ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਉਹਨਾਂ ਨੇ ਤੁਹਾਨੂੰ ਬਲੋਕ ਲਿਸਟ ਦੇ ਵਿੱਚ ਪਾ ਦੇਣਾ ਜਦੋਂ ਤੁਹਾਨੂੰ ਲੋੜ ਹੋਣੀ ਆ। ਤੇ ਸਭ ਤੋਂ ਜਿਹੜੀ ਪਹਿਲੀ ਇੱਕ ਨਿਸ਼ਾਨੀ ਹੁੰਦੀ ਆ ਫੇਕ ਲੋਕਾਂ ਦੀ ਇਹੀ ਹੁੰਦੀ ਆ ਵੀ ਉਹਨੇ ਆਪਣੀ ਲੋੜ ਦੇ ਵਿੱਚ ਤਾਂ ਤੁਹਾਨੂੰ ਮਤਲਬ ਤੁਹਾਡੀਆਂ ਮਿੰਨਤਾਂ ਵੀ ਕਰਨੀਆਂ, ਤੁਹਾਨੂੰ ਕਾਲ ਵੀ ਵਾਰ-ਵਾਰ ਕਰਨਗੇ, ਮੈਸੇਜ ਵੀ ਕਰਨਗੇ, ਲੇਕਿਨ ਜਦੋਂ ਤੁਹਾਨੂੰ ਲੋੜ ਹੋਣੀ ਉਹਨਾਂ ਨੇ ਗਾਇਬ ਹੋ ਜਾਣਾ ਆ। ਤੇ ਇੱਦਾਂ ਦੇ ਲੋਕਾਂ ਤੋਂ ਤੁਸੀਂ ਬਚ ਕੇ ਰਹਿਣਾ। ਇਸ ਕਰਕੇ ਜਿੰਨੇ ਵੀ ਲੋਕਾਂ ਨੂੰ ਤੁਸੀਂ ਸਾਥ ਜਾਂ ਦਿੰਦੇ ਆ ਜਾਂ ਫਿਰ ਉਹਨਾਂ ਨੂੰ ਆਪਣਾ ਟਾਈਮ ਦਿੰਦੇ ਆ ਜਾਂ ਹੋਰ ਤਰੀਕੇ ਨਾਲ ਹੈਲਪ ਕਰਦੇ ਆ, ਤਾਂ ਉਹਨਾਂ ਨੂੰ ਵੀ ਇੱਕ ਵਾਰੀ ਜ਼ਰੂਰ ਪਰਖ ਕੇ ਦੇਖ ਲਿਆ ਕਰੋ ਕਿ ਫਿਊਚਰ 'ਚ ਜਾ ਕੇ ਅਗਰ ਤੁਹਾਨੂੰ ਲੋੜ ਪੈਂਦੀ ਆ ਤੇ ਤੁਹਾਡੇ ਕੋਲ ਕਿਤੇ ਭੱਜ ਨਾ ਜਾਣ। ਤੇ ਤੁਹਾਡੇ ਵਿੱਚੋਂ ਵੀ ਇੱਦਾਂ ਦੇ ਕਈ ਲੋਕ ਹੋਣੇ ਜਿਨ੍ਹਾਂ ਨੇ ਇਹ ਇੱਦਾਂ ਦਾ ਕੁਛ ਹੋਇਆ ਹੋਣਾ ਹੈਗਾ ਵੀ ਤੁਹਾਨੂੰ ਜਦੋਂ ਲੋੜ ਪਈ ਤੋ ਲੋਕ ਉਹ ਆਏ ਨਹੀਂ ਹੈਗੇ, ਬਟ ਜਦੋਂ ਉਹਨਾਂ ਨੂੰ ਲੋੜ ਪੈਂਦੀ ਸੀ ਤੁਸੀਂ ਉਹਨਾਂ ਨਾਲ ਖੜ੍ਹਦੇ ਸੀਗੇ, ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਹੈਲਪ ਕਰਦੇ ਸੀਗੇ। ਇਹ ਨੰਬਰ 1 ਹੋ ਗਿਆ। ਅਗਲੀ ਜਿਹੜੀ ਚੀਜ਼ ਹੁੰਦੀ ਹੈ ਵੀ ਲੋਕ ਜੈਲਸ ਕਰਦੇ ਆ। ਜੈਲਸ ਕਰਨ ਕਰਕੇ ਉਹ ਡਰਦੇ ਆ ਵੀ ਸਾਡੇ ਤੋਂ ਕਦੇ ਇਹ ਅੱਗੇ ਨਾ ਵੱਧ ਜਾਣ। ਇਹਦੇ ਵਿੱਚ ਵੀ ਦੋ ਤਰ੍ਹਾਂ ਦੇ ਲੋਕ ਹੁੰਦੇ ਜੈਲਸ ਕਰਨ ਵਾਲੇ। ਇੱਕ ਤਾਂ ਜਿਹੜੇ ਤੁਹਾਡੇ ਤੋਂ ਥੋੜ੍ਹੇ ਜਿਹੇ ਉੱਪਰ ਹੁੰਦੇ ਆ, ਮਤਲਬ ਕਿ ਪੈਸੇ 'ਚ ਕਹਿ ਲਓ ਜਾਂ ਪੜ੍ਹਾਈ 'ਚ ਕਹਿ ਲਓ ਜਾਂ ਕੰਮਕਾਰ ਦੇ ਵਿੱਚ ਕਹਿ ਲਓ, ਮਤਲਬ ਉਹਨਾਂ ਦਾ ਇੱਕ ਲੈਵਲ ਸਮਾਜ ਦੇ ਵਿੱਚ ਥੋੜ੍ਹਾ ਜਿਹਾ ਤੁਹਾਡੇ ਤੋਂ ਉੱਪਰ ਹੁੰਦਾ ਆ ਤੇ ਉਹ ਤੁਹਾਡੇ ਤੋਂ ਜੈਲਸ ਕਰਦੇ ਆ। ਇਸ ਕਰਕੇ ਕਰਦੇ ਆ ਵੀ ਮੇਰੇ ਤੋਂ ਉੱਤੇ ਨਾ ਇਹ ਹੋ ਜਾਵੇ, ਤੇ ਇਸ ਕਰਕੇ ਉਹ ਅੰਦਰੋਂ ਮਤਲਬ ਕਿ ਦਿਲੋਂ ਤੁਹਾਡੇ ਨਾਲ ਖਾਰ ਹੀ ਰੱਖਣਗੇ, ਕਿਉਂਕਿ ਹਰੇਕ ਜਿਹੜਾ ਇਨਸਾਨ ਹੁੰਦਾ ਜਾਂ ਹਿਊਮਨ ਨੇਚਰ ਆ ਸਾਈਕੋਲੋਜੀਕਲੀ, ਉਹ ਕਹਿੰਦਾ ਵੀ ਮੇਰਾ ਯਾਨੀ ਕਿ ਲੈਵਲ ਜਿਹੜਾ ਮੇਰਾ ਦਬਦਬਾ ਬਣਿਆ ਰਵੇ, ਮੇਰੇ ਤੋਂ ਸਾਰੇ ਥੱਲੇ ਰਹਿਣ। ਤੇ ਜਿਹੜਾ ਤਾਂ ਜੈਨੂਅਨ ਬੰਦਾ ਹੋਊਗਾ ਉਹ ਤਾਂ ਹੱਥ ਫੜ ਕੇ ਆਪਣੇ ਨਾਲ ਦੇ ਨੂੰ ਉੱਤੇ ਚੁੱਕਦਾ, ਗਰੋ ਕਰਦਾ ਉਹਨੂੰ। ਤੇ ਜਿਹੜਾ ਬੰਦਾ ਦਿਲੋਂ ਖੋਟਾ ਹੁੰਦਾ ਜਾਂ ਫੇਕ ਹੁੰਦਾ ਆ, ਉਹਨੂੰ ਇਹੀ ਡਰ ਰਹਿਣਾ ਕਿ ਮੇਰੇ ਤੋਂ ਉੱਤੇ ਨਾ ਵੱਧ ਜਾਵੇ ਜਾਂ ਫਿਰ ਇਹਦਾ ਕੋਈ ਮੇਰੇ ਤੋਂ ਜ਼ਿਆਦਾ ਵੱਡਾ ਅਹੁਦਾ ਨਾ ਹੋ ਜਾਵੇ, ਲੈਵਲ ਨਾ ਹੋ ਜਾਵੇ। ਇਸ ਕਰਕੇ ਉਹ ਅੰਦਰੋਂ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਨੂੰ ਡੋਮੀਨੇਟ ਕਰੀ ਰੱਖਦੇ ਆ। ਜਿਹੜੇ ਅਗਲੇ ਜੈਲਸ ਕਰਨ ਵਾਲੇ ਲੋਕ ਹੁੰਦੇ ਆ, ਉਹ ਹੁੰਦੇ ਹੈਗੇ ਤੁਹਾਡੇ ਨਾਲ ਥੋੜ੍ਹਾ ਜਿਹਾ ਲੈਵਲ 'ਚ ਥੱਲੇ ਕਹਿ ਸਕਦੇ ਉਹਨਾਂ ਨੂੰ, ਮਤਲਬ ਕਿ ਉਹਨਾਂ ਨੂੰ ਇੱਦਾਂ ਲੱਗਦਾ ਹੁੰਦਾ ਵੀ ਇਹ ਬੰਦਾ ਮੇਰੇ ਤੋਂ ਉੱਤੇ ਆ। ਉਹਨਾਂ ਨੇ ਕੀ ਕਰਨਾ ਹੁੰਦਾ, ਤੁਹਾਡੀਆਂ ਲੱਤਾਂ ਖਿੱਚਣੀਆਂ ਹੁੰਦੀਆਂ, ਕਿਸੇ ਨਾ ਕਿਸੇ ਤਰੀਕੇ 'ਚ ਤੁਹਾਡੀ ਜਿਹੜੀ ਗਰੋਥ ਆ ਉਹ 'ਤੇ ਰੋਕ ਲਾਉਣੀ ਹੁੰਦੀ ਆ, ਕੋਈ ਨਾ ਕੋਈ ਅੜੈਚ ਉਹਨਾਂ ਨੇ ਕੱਢੀ ਜਾਣੀ ਆ ਤੁਹਾਡੇ ਨਾਲ, ਕੋਈ ਨਾ ਕੋਈ ਉਹਨੇ ਨੁਕਸ ਕੱਢੀ ਜਾਣਾ। ਮਤਲਬ ਕਿ ਉਹਨਾਂ ਦਾ ਕੰਮ ਇਹ ਹੁੰਦਾ ਵੀ ਇਹ ਹੋਰ ਤਰੱਕੀ ਨਾ ਕਰ ਜਾਵੇ, ਵੀ ਸਾਡੇ ਤੋਂ ਇਹ ਉੱਤੇ ਆ, ਇਹਨੂੰ ਆਪਾਂ ਲੱਤਾਂ ਨੂੰ ਖਿੱਚੀਏ। ਤੁਸੀਂ ਅਕਸਰ ਦੇਖਿਆ ਹੋਣਾ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਜਾਂ ਫਿਰ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੇ ਲੋਕ ਹੁੰਦੇ ਆ ਜਿਹੜੇ ਸਿਰਫ ਲੱਤਾਂ ਖਿੱਚਦੇ ਆ, ਮਤਲਬ ਕਿ ਕੋਈ ਤੁਹਾਡਾ ਕੰਮ ਬਣੂਗਾ ਤਾਂ ਵੀ ਉਹਨਾਂ ਨੇ ਨੁਕਸ ਕੱਢਣਾ ਆ, ਜਾਂ ਫਿਰ ਕੋਈ ਤੁਹਾਡੀ ਫੈਮਿਲੀ ਦੇ ਵਿੱਚ ਜਾਂ ਕੋਈ ਕਹਿੰਦੀ ਤੁਸੀਂ ਸਿਆਣੇ ਆ ਜਾਂ ਤੁਹਾਡਾ ਬੱਚਾ ਕੋਈ ਬਾਹਰ ਚੱਲਾ ਜਾਂ ਕੋਈ ਕਾਰੋਬਾਰ, ਉਹਨਾਂ ਨੇ ਮਤਲਬ ਨੁਕਸ ਹੀ ਕੱਢਣਾ ਹੁੰਦਾ। ਉਹ ਵੀ ਬੰਦੇ ਜਿਹੜੇ ਫੇਕ ਹੁੰਦੇ ਆ। ਅਗਲੀ ਪਛਾਣ ਕੀ ਹੁੰਦੀ ਆ ਫੇਕ ਲੋਕਾਂ ਦੀ, ਵੀ ਉਹ ਦੁਨੀਆ ਦੇ ਵਿੱਚ ਇਸ ਤਰੀਕੇ ਨਾਲ ਚੱਲਦੇ ਆ, ਅਗਰ ਤਾਂ ਉਹਨਾਂ ਦੇ ਕੋਈ ਬੰਦਾ ਪਾਵਰ ਦੇ ਵਿੱਚ, ਲਿੰਕ ਦੇ ਵਿੱਚ ਹੈਗਾ, ਉਹਨੂੰ ਉਹਨਾਂ ਨੇ ਜੀ ਜੀ ਕਰਨਾ ਆ, ਤੇ ਜਿਹੜਾ ਕੋਈ ਗਰੀਬ ਆ, ਮਾਤੜ ਆ, ਉਹਨਾਂ ਨੂੰ ਉਹਨੇ ਟੁੱਟ ਕੇ ਪੈਣਾ। ਮਤਲਬ ਉਹਨਾਂ ਦਾ ਜਿਹੜਾ ਵਿਵਹਾਰ ਹੁੰਦਾ ਆ ਬੰਦੇ ਦੇ ਹਿਸਾਬ ਨਾਲ ਹੁੰਦਾ ਆ, ਉਹ ਰੁਤਬਾ ਦੇਖਦਾ ਆ, ਜਿਹੜਾ ਦਾ ਰੁਤਬਾ ਉੱਚਾ ਆ ਉਹਨੂੰ ਉਹ ਸਲਾਮ ਕਰਦੇ ਆ, ਉਹਨੂੰ ਜੀ ਸਰ ਜੀ ਸਰ ਕਰਦੇ ਆ। ਜੇ ਕੋਈ ਗਰੀਬ ਆ, ਮਾਤੜ ਵਾ, ਤੇ ਉਹਨੂੰ ਉਹ ਝਿੜਕਦੇ ਆ, ਉਹਨੂੰ ਡੋਮੀਨੇਟ ਕਰਦੇ ਆ। ਇਹ ਵੀ ਸਿਰਫ ਇਹ ਹੁੰਦਾ ਵੀ ਉਹ ਬੰਦਾ ਦੇਖ ਕੇ ਵਿਵਹਾਰ ਕਰ ਰਿਹਾ। ਜਿਹੜਾ ਇੱਕ ਜੈਨੂਅਨ ਬੰਦਾ ਹੁੰਦਾ ਆ, ਉਹਦੀ ਜਿਹੜੀ ਨੇਚਰ ਹੁੰਦੀ ਆ ਹਰੇਕ ਇਨਸਾਨ ਲਈ ਸੇਮ ਹੀ ਹੁੰਦੀ ਆ। ਅਗਰ ਉਹ ਰਿਸਪੈਕਟ ਕਿਸੇ ਦੀ ਕਰਦਾ ਆ ਤੇ ਉਹਨੇ ਗਰੀਬ ਦੀ ਵੀ ਉਨੀ ਰਿਸਪੈਕਟ ਕਰਨੀ ਆ ਜਾਂ ਅਮੀਰ ਆ ਉਹਦੀ ਵੀ ਉਨੀ ਰਿਸਪੈਕਟ ਕਰਨੀ ਆ, ਕਿਉਂਕਿ ਉਹਦਾ ਇੱਕ ਸੁਭਾਅ ਹੁੰਦਾ। ਉਹ ਇਹ ਨਹੀਂ ਦੇਖਦਾ ਵੀ ਕਿਸੇ ਦਾ ਰੁਤਬਾ ਨਹੀਂ ਦੇਖਦਾ, ਕਿਸੇ ਦੀ ਅਮੀਰੀ ਨਹੀਂ ਦੇਖਦਾ ਰਿਸਪੈਕਟ ਕਰਨ ਲੱਗਾ, ਜਾਂ ਫਿਰ ਕਿਸੇ ਦੀ ਗਰੀਬੀ ਨਹੀਂ ਦੇਖਦਾ ਹੈਗਾ, ਉਹ ਸਾਰਿਆਂ ਨਾਲ ਸੇਮ ਹੀ ਵਿਵਹਾਰ ਰੱਖਦਾ। ਅਗਰ ਤੁਹਾਡੇ ਵਿੱਚ ਲੱਗਦਾ ਵੀ ਕੋਈ ਇਨਸਾਨ ਇੱਦਾਂ ਦਾ ਆ ਵੀ ਅਹੁਦਾ ਦੇਖ ਕੇ ਉਹਨੂੰ ਜੀ ਜੀ ਕਰੀ ਜਾਂਦਾ ਤੇ ਦੂਜੇ ਨੂੰ ਉਹ ਡੋਮੀਨੇਟ ਕਰੀ ਜਾਂਦਾ, ਤੇ ਉਹ ਬੰਦਾ ਫੇਕ ਹੁੰਦਾ ਆ। ਕਈ ਵਾਰੀ ਆਪਾਂ ਆਪਣੀ ਇੱਕ ਜੈਨੂਅਨ ਪਰਸਨਲ ਐਕਸਪੀਰੀਅੰਸ ਆ, ਕਈ ਵਾਰੀ ਆਪਾਂ ਪੈਲਸ ਦੇ ਵਿੱਚ ਜਦੋਂ ਵਿਆਹ ਜਾਂਦੇ ਆ, ਆਪਣੇ ਆਪ ਨੂੰ ਕਈ ਬੰਦੇ ਬਹੁਤ ਹੀ ਚੰਗੇ ਬਣਦੇ ਹੁੰਦੇ ਆ ਨਾਰਮਲ ਲਾਈਫ ਦੇ ਵਿੱਚ। ਜਦੋਂ ਉਹ ਕਿਤੇ ਵੇਟਰ ਨੂੰ ਹਾਕ ਮਾਰਦੇ ਦੇਖਦੇ ਆ, ਹੋ ਰਿਹਾ ਓਏ, ਉਹ ਇੱਧਰ ਆ ਓਏ, ਫਲਾਨੇ ਉਹ ਇੱਦਾਂ ਇੱਦਾਂ ਕਰ, ਮਤਲਬ ਉਹਨੂੰ ਬੜਾ, ਮੈਨੂੰ ਕਈ ਵਾਰੀ ਫੀਲ ਹੁੰਦਾ ਇੱਦਾਂ ਵੀ ਇਹ ਬੰਦਾ ਜਿਹੜਾ ਆ ਬੰਦੇ ਨੂੰ ਬੰਦਾ ਨਹੀਂ ਸਮਝਦਾ ਹੈਗਾ, ਤੇ ਉਹ ਜਿਹੜੇ ਬੰਦੇ ਹੁੰਦੇ ਆ ਫੇਕ ਹੁੰਦੇ। ਅਗਲੀ ਨਿਸ਼ਾਨੀ ਹੈਗੀ ਜਿਹੜੀ ਫੇਕ ਲੋਕਾਂ ਦੀ, ਉਹ ਹੁੰਦੀ ਹੈ ਵੀ ਤੁਹਾਡੀ ਜਿਹੜੀ ਇਨਫੋਰਮੇਸ਼ਨ ਆ, ਤੁਹਾਡੀ ਕੋਈ ਵੀ ਜਿਹੜੀ ਗੁਪਤ ਗੱਲਾਂ ਹੁੰਦੀਆਂ ਹੈਗੀਆਂ, ਅਗਰ ਤੁਸੀਂ ਕਦੀ ਉਹਨਾਂ ਨੇ ਸ਼ੇਅਰ ਕੀਤੀਆਂ ਨਾ, ਉਹ ਅੱਗੇ ਜਾ ਕੇ ਹੋਰ ਸ਼ੇਅਰ ਕਰਦੇ ਆ ਤੇ ਉਹ ਤੁਹਾਡਾ ਨੁਕਸਾਨ ਕਰਾ ਸਕਦੀਆਂ ਹੁੰਦੀਆਂ ਹੈਗੀਆਂ। ਤੁਹਾਡੇ ਵਿੱਚ ਵੀ ਇੱਦਾਂ ਦੇ ਕਈ ਬੰਦੇ ਹੋਣੇ ਜਿਹੜੇ ਪਿੱਠ 'ਤੇ ਛੁਰਾ ਮਾਰਦੇ ਆ, ਤੁਸੀਂ ਵੀ ਇੱਦਾਂ ਦਾ ਕੋਈ ਐਕਸਪੀਰੀਅੰਸ ਕੀਤਾ ਹੋਣਾ ਆ। ਤੇ ਇਹ ਵੀ ਜਿਹੜੇ ਲੋਕ ਹੁੰਦੇ ਆ ਫੇਕ ਹੁੰਦੇ ਆ, ਕਿਸੇ ਦੇ ਸਕੇ ਨਹੀਂ ਹੁੰਦੇ ਹੈਗੇ, ਚੁਗਲਖੋਰ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਆ ਵੀ ਤੁਹਾਡੀ ਜਿਹੜੀ ਇਨਫੋਰਮੇਸ਼ਨ ਦੀ ਗਲਤ ਵਰਤੋਂ ਕਰਦੇ ਆ। ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਉਤਾਰ ਚੜ੍ਹਾਅ ਹੁੰਦਾ ਹੈਗਾ, ਅਗਰ ਤੁਸੀਂ ਉਹਨਾਂ ਨਾਲ ਸ਼ੇਅਰ ਕਰਦੇ ਆ ਤਾਂ ਅੱਗੇ ਜਾ ਕੇ ਉਹ ਤੁਹਾਡੇ ਖਿਲਾਫ ਹੀ ਉਹ ਚੀਜ਼ਾਂ ਨੂੰ ਵਰਤਦੇ ਆ। ਜਿਹੜਾ ਜੈਨੂਅਨ ਬੰਦਾ ਹੁੰਦਾ, ਅਗਰ ਤੁਹਾਡਾ ਅੱਜ ਦੋਸਤ ਆ ਹਨਾ, ਉਹਨੂੰ ਤੁਹਾਡੇ ਰਾਜ਼ ਦਾ ਪਤਾ ਆ, ਅਗਰ ਤੁਹਾਡੀ ਕੱਲ੍ਹ ਉਹਦੇ ਨਾਲ ਦੋਸਤੀ ਨਹੀਂ ਵੀ ਰਹਿੰਦੀ ਹੈਗੀ, ਫੇਰ ਵੀ ਉਹ ਤੁਹਾਡੇ ਜਿਹੜੇ ਰਾਜ਼ ਹੁੰਦੇ ਆ, ਸੀਕਰੇਟ ਹੁੰਦੇ ਆ, ਉਹ ਅੱਗੇ ਜਾ ਕੇ ਸ਼ੇਅਰ ਨਹੀਂ ਕਰਦਾ ਹੈਗਾ। ਉਹਨੂੰ ਪਤਾ ਹੁੰਦਾ ਵੀ ਮੈਂ ਉਹਨਾਂ ਨਾਲ ਜਿੰਨਾ ਚਿਰ ਵੀ ਦੋਸਤ ਰਿਹਾ ਰਿਹਾ, ਚਲੋ ਅੱਜ ਸਾਡੀ ਨਹੀਂ ਬਣੀ ਹੈਗੀ, ਪਰ ਉਹ ਤੁਹਾਡੇ ਖਿਲਾਫ ਉਹਨਾਂ ਚੀਜ਼ਾਂ ਨੂੰ ਵਰਤਦਾ ਨਹੀਂ ਹੈਗਾ। ਤੇ ਅਗਰ ਤੁਹਾਡੇ ਜ਼ਿੰਦਗੀ 'ਚ ਇੱਦਾਂ ਦੇ ਲੋਕ ਆ ਵੀ ਤੁਹਾਡੀ ਜਿਹੜੀ ਇਨਫੋਰਮੇਸ਼ਨ ਅੱਗੇ ਸ਼ੇਅਰ ਕਰੀ ਜਾਂਦੇ ਆ ਤੇ ਤੁਹਾਡੇ ਖਿਲਾਫ ਵਰਤਦੇ, ਉਹ ਵੀ ਲੋਕ ਫੇਕ ਹੁੰਦੇ ਆ। ਅਗਲੀ ਜਿਹੜੀ ਨਿਸ਼ਾਨੀ ਹੁੰਦੀ ਵੀ ਨਕਲੀ ਕੇਅਰ ਕਰਨ ਵਾਲੇ। ਸਿਰਫ ਜਦੋਂ ਉਹਨਾਂ ਨੂੰ ਲੋੜ ਹੋਣੀ ਆ ਤਦੇ ਉਹਨਾਂ ਨੇ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ, ਤਦੇ ਉਹਨੇ ਤੁਹਾਡਾ ਹਾਲ ਚਾਲ ਪੁੱਛਣਾ, ਤਦੇ ਤੁਹਾਨੂੰ ਮੈਸੇਜ ਕਰਨਾ ਜਾਂ ਕਾਲ ਕਰਨੀ ਆ। ਅਗਰ ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ, ਨਾ ਹੀ ਤੁਹਾਨੂੰ ਉਹਨਾਂ ਦੀ ਕਾਲ ਆਉਣੀ ਆ, ਨਾ ਹੀ ਉਹਨਾਂ ਨੇ ਤੁਹਾਨੂੰ ਮੈਸੇਜ ਆਉਣਾ ਤੇ ਨਾ ਹੀ ਕਦੀ ਉਹਨਾਂ ਨੇ ਮਤਲਬ ਕਿ ਤੁਹਾਡੀ ਕੋਈ ਹੈਲਪ ਕਰਨੀ ਆ। ਸਿਰਫ ਉਹ ਨਕਲੀ ਹਾਲ ਚਾਲ ਪੁੱਛਦੇ ਆ ਵੀ ਕਿੱਦਾਂ, ਵੀ ਹੁਣ ਮੈਨੂੰ ਮਤਲਬ ਕਿਸੇ ਬੰਦੇ ਨੂੰ ਲੋੜ ਆ ਵੀ ਮਹੀਨੇ ਬਾਅਦ ਉਹਨੂੰ ਲੋੜ ਪੈਣੀ, ਉਹਨੇ ਮਹੀਨਾ ਪਹਿਲਾਂ ਹੀ ਤੁਹਾਡੇ ਨਾਲ ਡਰਾਮੇ ਕਰਨੇ ਸ਼ੁਰੂ ਕਰ ਦੇਣੇ, ਹਾਂਜੀ ਕਿੱਦਾਂ ਜੀ ਭਾਜੀ, ਠੀਕ ਹੋ ਤੁਸੀਂ, ਇੱਦਾਂ ਹੀ। ਉਹਨੂੰ ਪਤਾ ਵੀ ਮੈਂ ਇਹਨੂੰ ਥੋੜ੍ਹਾ ਜਿਹਾ ਪਤਿਆ ਕੇ ਮਹੀਨੇ ਬਾਅਦ ਇਹਦੇ ਨਾਲ ਜਿਹੜਾ ਆਪਣਾ ਕੰਮ ਕਢਾਉਣਾ ਕਢਾ ਲਵਾਂ। ਅਗਲੀ ਜਿਹੜੀ ਨਿਸ਼ਾਨੀ ਹੁੰਦੀ ਆ ਫੇਕ ਲੋਕਾਂ ਦੀ, ਉਹ ਹੁੰਦੀ ਹੈਗੀ ਆ ਵੀ ਤੁਹਾਡੇ ਮੂੰਹ 'ਤੇ ਕੁਛ ਹੋਰ, ਪਿੱਠ ਦੇ ਵਿੱਚ ਕੁਛ ਹੋਰ। ਤੁਹਾਡੇ ਨਾਲ ਜਦੋਂ ਵੀ ਗੱਲ ਕਰਨਾ, ਤੁਹਾਡੀ ਐਂ ਪੰਪ ਦੇਈ ਜਾਣਾ ਪੂਰਾ, ਬੱਲੇ ਵੀ ਭਾਜੀ ਬੱਲੇ, ਠੀਕ ਆ ਜੀ, ਤੁਸੀਂ ਬੱਲੇ ਬੱਲੇ ਕਰਾਤੀ, ਇਹ ਉਹ, ਮਤਲਬ ਕਿ ਐਨ ਤੁਹਾਨੂੰ ਇੱਦਾਂ ਮਹਿਸੂਸ ਕਰਾ ਦੇਣਾ ਵੀ ਇਹ ਬੰਦਾ ਮੇਰੀ ਜੈਨੂਅਨ ਕੇਅਰ ਕਰ ਰਿਹਾ, ਵੀ ਮੈਨੂੰ ਬਹੁਤ ਹੀ ਸਪੋਰਟ ਕਰਦਾ। ਪਰ ਜਦੋਂ ਤੁਹਾਡੀ ਪਿੱਠ ਪਿੱਛੇ ਹੋਣਾ ਆ, ਉਹਨੇ ਤੁਹਾਡੇ ਖਿਲਾਫ ਹੀ ਇੱਦਾਂ ਦੀਆਂ ਗੱਲਾਂ ਕਹਿ ਦੇਣੀਆਂ, ਤੁਸੀਂ ਯਾਨੀ ਕਿ ਉਹ ਸੋਚ ਵੀ ਨਹੀਂ ਸਕਦੇ ਹੈਗੇ। ਤੇ ਉਹਦੇ ਨਾਲ ਜਿਹੜਾ ਤੁਹਾਨੂੰ ਨੁਕਸਾਨ ਵੀ ਹੋ ਸਕਦਾ ਤੇ ਤੁਹਾਡੀ ਜਿਹੜੀ ਰੈਪੂਟੇਸ਼ਨ ਉਹ ਵੀ ਖਰਾਬ ਹੁੰਦੀ ਹੁੰਦੀ, ਕਿਉਂਕਿ ਉਹਨੂੰ ਕੁਛ ਰਾਜ ਦਾ ਪਤਾ ਹੁੰਦਾ। ਆਪਾਂ ਵੀ ਜਦੋਂ ਸਾਨੂੰ ਕੋਈ ਬਾਹਲੀ ਬੰਦਾ ਸਪੋਰਟਿਵ ਲੱਗਦਾ ਤੇ ਉਹਦੇ ਨਾਲ ਆਪਾਂ ਦਿਲ ਦੀਆਂ ਗੱਲਾਂ ਵੀ ਕਰਨ ਲੱਗ ਪੈਂਦੇ ਹਾਂ। ਤੇ ਇਹ ਵੀ ਜਿਹੜੇ ਬੰਦੇ ਹੁੰਦੇ ਆ ਵੀ ਮੂੰਹ 'ਤੇ ਕੁਛ ਹੋਰ, ਪਿੱਠ ਦੇ ਪਿੱਛੇ ਕੁਛ ਹੋਰ, ਉਹ ਵੀ ਆਪਣਾ ਨੁਕਸਾਨ ਕਰਦੇ, ਉਹ ਵੀ ਜਿਹੜੇ ਲੋਕ ਹੁੰਦੇ ਆ ਫੇਕ ਹੁੰਦੇ ਆ। ਤੇ ਦੋਸਤੋ, ਇਹ ਸੀ ਕੁਝ ਨਿਸ਼ਾਨੀਆਂ ਫੇਕ ਲੋਕਾਂ ਦੇ ਬਾਰੇ। ਅਗਰ ਤੁਹਾਡੀ ਲਾਈਫ ਦੇ ਵਿੱਚ ਵੀ ਕੁਝ ਫੇਕ ਲੋਕ ਹੈਗੇ ਆ ਜਾਂ ਤੁਸੀਂ ਕੋਈ ਇਦਾਂ ਦਾ ਐਕਸਪੀਰੀਅੰਸ ਕੀਤਾ, ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। ਤੇ ਦੋਸਤੋ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹਦੇ ਬਾਰੇ ਵੀ ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ। ਜਿਹੜਾ ਸਾਡਾ ਚੈਨਲ ਆ, ਪਲੀਜ਼ ਉਹਨੂੰ ਵੀ ਸਪੋਰਟ ਕਰਿਓ, ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਲਾਈਕ ਵੀ ਕਰ ਦਿਓ। ਧੰਨਵਾਦ।